ਤੇ ਇੱਧਰ ਹੁਣ ਸਾਰਿਆਂ ਦੇ ਨਾ ਇਸ਼ਨਾਨ ਕਰਾ ਕਰਾ ਕੇ ਕੁੜਤੇ ਪਜਾਮੇ ਪਵਾਏ ਜਾ ਰਹੇ ਆ। ਦੇਖੋ ਹਰ ਇੱਕ ਕੁੜਤੇ ਪਜਾਮੇ ਦੇ ਉੱਤੇ ਨਾ ਨਾਮ ਲਿਖਿਆ ਹੋਇਆ ਹੈ ਨਾ। ਤੇ ਇੱਕ ਤੁਸੀਂ ਆ ਦੇਖਦੇ ਹੋਵੋਗੇ ਨਵਾਂ ਨਿਸ਼ਾਨ ਆ, ਇਹ ਇਹ ਹੈਗਾ ਵਾ ਟੇਲਰ ਸਾਹਿਬ ਦਾ ਨਿਸ਼ਾਨ ਆ ਸਾਡੇ। ਇਹ ਕਾਲਜੀਏਟ ਟੇਲਰ ਆ ਜੀ ਜਲੰਧਰ ਦੇ ਵਿੱਚ। ਉਹਨਾਂ ਨੇ ਸਾਰੇ ਕੁੜਤੇ ਪਜਾਮੇ ਸਰਬਜੀਤ ਸਿੰਘ ਧੁੰਦਾ ਜਿਹੜੇ ਪ੍ਰਚਾਰਕ ਨੇ ਬਹੁਤ ਵਧੀਆ ਸਾਡੇ ਕੌਮ ਦੇ, ਜਿਹੜੇ ਸਾਨੂੰ ਸੱਚ ਨਾਲ ਜੋੜਦੇ ਨੇ, ਸੱਚ ਨਾਲ ਜਾਣੂ ਕਰਾਉਂਦੇ ਨੇ, ਗੁਰਬਾਣੀ ਦੀ ਸਹੀ ਪਰਿਭਾਸ਼ਾ ਨਾਲ ਸਾਨੂੰ ਜਾਣੂ ਕਰਾਉਂਦੇ ਨੇ, ਉਹਨਾਂ ਵੱਲੋਂ ਇਹ ਕੁੜਤੇ ਪਜਾਮੇ ਸਿਉਂ ਕੇ ਭੇਜੇ ਆ। ਆ ਦੇਖੋ ਅੱਜ ਪਹਿਲੀ ਵਾਰੀ ਪਵਾ ਰਹੇ ਆ ਅਸੀਂ ਇਹ ਬੰਦੀ ਛੋੜ ਦਿਵਸ ਤੇ। ਏਦਾਂ ਲੋਕ ਲੱਗੇ ਹੋਏ ਨੇ ਹਰ ਇੱਕ ਕੁੜਤੇ ਪਜਾਮੇ ਦੇ ਉੱਤੇ ਸਟਿੱਕਰ ਬਣਵਾ ਕੇ ਉਹਨਾਂ ਨੇ, ਪਹਿਲਾਂ ਅਸੀਂ ਅੱਗੇ ਵੀ ਬਣਵਾਉਣੇ ਆ ਪਰ ਉਹਨਾਂ ਨੇ ਬਣਵਾ ਕੇ ਦਿੱਤਾ। ਗੁਰਮੇਲ ਸਿੰਘ ਗੇਲਾ, ਗੁਰਮੇਲ ਸਿੰਘ ਗੇਲਾ, ਗੁਰਮੇਲ ਸਿੰਘ ਗੇਲਾ, ਤਿੰਨੇ ਭਾਸ਼ਾਵਾਂ ਦੇ ਵਿੱਚ ਤੇ ਉੱਪਰ ਨਾਮ ਆ। ਕਈ ਵਾਰੀ ਕੋਈ ਸਾਡਾ ਬੰਦਾ ਹਸਪੀਟਲ ਤੋਂ ਇੱਧਰ ਉੱਧਰ ਹੋ ਜਾਂਦਾ ਤਾਂ ਫਿਰ ਇਹਨਾਂ ਚੀਜ਼ਾਂ ਦੀ ਪਛਾਣ ਰਹਿੰਦੀ ਆ। ਕਈ ਵਾਰੀ ਇੱਥੇ ਸੇਵਾਦਾਰ ਆ ਜਿਹੜੇ ਬਦਲਦੇ, ਕੋਈ ਹਿੰਦੀ ਪੜ੍ਹਨ ਵਾਲਾ ਵਾ ਫਿਰ ਉਹਨੂੰ ਪਤਾ ਲੱਗ ਜਾਂਦਾ ਵੀ, ਜਾਂ ਅੰਗਰੇਜ਼ੀ ਪੜ੍ਹਨ ਵਾਲਾ ਵੀ ਇਹ ਕੁੜਤਾ ਪਜਾਮਾ ਕਿਹਦਾ ਵਾ। ਪਜਾਮੇ ਤੇ ਵੀ ਸੇਮ ਸਟਿੱਕਰ ਆ, ਕੁੜਤੇ ਤੇ ਵੀ ਲੱਗਿਆ ਹੁੰਦਾ। ਇਹ ਸਾਰੀ ਜਿਹੜੀ ਸੇਵਾ ਵਾ ਗੁਰਪ੍ਰੀਤ ਦਾ ਦੀ ਟੀਮ ਆ ਪੂਰੀ। ਗੁਰਪ੍ਰੀਤ ਦੇ ਨਾਲ ਹੈਪੀ ਆ, ਅੰਮ੍ਰਿਤਸਰ ਤੋਂ ਵੀਰ ਨੂੰ ਲੈ ਕੇ ਆਏ ਸੀਗੇ। ਜੇ ਹੈਪੀ ਵੀਰ ਇੱਥੇ ਸਾਡੇ ਨਾਲ ਸੇਵਾ ਕਰਾਉਂਦਾ। ਗੁਰਪ੍ਰੀਤ ਹੈਪੀ ਹੋ ਗਿਆ। ਇੱਕ ਸਾਡਾ ਇਹ ਹੈਗਾ, ਇਹ ਟੇਲਰ ਆ ਬਾਈ, ਇਹ ਕੱਪੜੇ ਸਿਉਣ ਦੀ ਸੇਵਾ ਕਰਦਾ ਵਾ ਕਮਲ। ਤੇ ਇਹ ਵੀ ਸਾਰਾ ਦਿਨ ਇਹਨਾਂ ਨੇ ਕੱਪੜਿਆਂ ਦੇ, ਸੱਤ ਅੱਠ ਜਣਿਆਂ ਦੀ ਟੀਮ ਆ, ਸਾਰਾ ਦਿਨ ਇਹਨਾਂ ਨੇ ਕੱਪੜਿਆਂ ਦੀ ਡਿਊਟੀ ਨਿਭਾਉਣੀ। ਹੁਣ ਬੰਦਿਆਂ ਦੇ ਇਸ਼ਨਾਨ ਕਰਾ ਰਹੇ ਨੇ, ਜਿਵੇਂ ਇਸ਼ਨਾਨ ਵਾਲੀ ਆ ਜਿਹੜੀ ਟੀਮ ਸਾਡੀ, ਮਿੱਠੀ ਵੀਰਾ ਵਾ, ਇਹ ਇੰਚਾਰਜ ਆ ਇੱਥੋਂ ਦਾ। ਇਹਨੇ ਨਾਲ ਦੀ ਨਾਲ ਕਰੀਮ ਲਾਉਣੀ ਆ ਨਾਲ ਆ ਦੋ ਬੰਦਿਆਂ ਦੀ ਨਾ। ਬਾਈ ਮਹਿੰਗਾ ਬਾਈ, ਉਹ ਕਿਵੇਂ ਬੁਲਾਰੇ ਵਾਲਿਆ? ਇਹ ਬੁਲਾਰੇ ਪਿੰਡ ਤੋਂ ਬਾਈ ਮਹਿੰਗਾ ਪੰਚਾਇਤ ਮੈਂਬਰ ਆ ਬੁਲਾਰੇ ਪਿੰਡ ਦਾ ਨਾ। ਪੰਚਾਇਤ ਮੈਂਬਰ ਸੀ ਬਾਈ ਕਿਹੜੇ ਸੰਨ ਚ?
ਹਾਂਜੀ ਹਾਂਜੀ। ਛਿਆਨਵੇਂ ਅਠਾਨਵੇਂ ਸਤਾਨਵੇਂ ਚ ਪਚਾਨਵੇਂ।
ਉਨਾਨਵੇਂ ਸਤਾਨਵੇਂ ਚ। ਤੇ ਬਾਈ ਕਹਿੰਦੇ ਵੀ ਇਹਦੇ ਵਾਸਤੇ ਸਪੈਸ਼ਲ ਬੱਸ ਰੁਕਦੀ ਹੁੰਦੀ ਸੀ ਪਿੰਡ। ਤੇ ਇਹ ਯੂਥ ਦਾ ਬੜਾ ਵੱਡਾ ਚਿਹਰਾ ਸੀ ਪਿੰਡ ਦੇ ਵਿੱਚ ਵੀ, ਏਰੀਏ 'ਚ ਵੀ। ਪਿੰਡ ਦੇ ਸਾਰੇ ਕੰਮ, ਕਿਸੇ ਦੀਆਂ ਪੈਨਸ਼ਨਾਂ ਲਵਾਉਣੀਆਂ, ਕਿਸੇ ਨੂੰ ਕੁਛ। ਹਾਂ ਪਾਉਣੇ ਪਾਉਣੇ, ਹਾਂ ਆ ਮੈਂ ਕਹਿੰਦਾ ਪਾਉਂਦੇ ਨਹੀਂ ਤੇਰੇ ਕੱਪੜੇ, ਪਾਉਂਦੇ ਨਹੀਂ ਗੇ? ਮੈਂ ਕਹਿੰਦਾ ਹੁਣ ਇਹ ਪੂਰੀ ਸ਼ਿਕਾਇਤ ਕਰਨ ਆਇਆ ਮੇਰੇ ਕੋਲੇ। ਹਾਂ ਹਾਂ ਪਾਉਣੇ। ਹਾਂ ਕੀ ਦੱਸ, ਕੀ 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 ਕਹਿਣਾ ਦੱਸ ਕੀ ਕੋਈ ਰੋਮੀ? ਹਾਂ ਕਰ ਰਿਹਾ। ਇਹ ਕਹਿੰਦਾ ਪੁੱਛੀ ਰੋ ਵਿੱਕੀ ਕੀ ਕਹਿੰਦਾ ਦੱਸ ਇਹਨੂੰ ਕੱਪੜੇ। ਹਾਂ ਨਮਾ ਦੇ, ਨਮਾ ਦੇ। ਹਾਂ ਤੇਰੇ ਕੱਪੜੇ ਨਹੀਂ ਪਾਉਣੇਗੇ, ਤੇਰੇ ਨਹੀਂ ਕੱਪੜੇ ਪਾਉਣੇ। ਸੌਰੀ ਕਰ ਪਹਿਲਾਂ, ਸੌਰੀ। ਇਹਨੂੰ ਹੁਣ ਆਇਆ ਵੀ ਮੇਰੇ ਵੀ ਸੋਹਣੇ ਕੱਪੜੇ ਪਾ ਦੇਣਾ। ਇਹਨੂੰ ਐ ਲੱਗ ਰਿਹਾ ਵੀ ਹੁਣ ਨਹਾਈ ਜਾਂਦੇ ਆ, ਅੱਜ ਦੀਵਾਲੀ ਆ, ਵੀ ਜਾਣਾ ਕਿਤੇ ਪਟਾਕੇ ਚਲਾਉਣੇ, ਵੀ ਮੇਰੇ ਵੀ ਸੋਹਣੇ ਸੋਹਣੇ ਕੱਪੜੇ ਪਹਿਲਾਂ, ਸਾਰਿਆਂ ਤੋਂ ਪਹਿਲਾਂ ਮੇਰੇ ਪਵਾਓ। ਤੂੰ ਪਾਉਣੇ ਕੱਪੜੇ?
ਹਾਂ।
ਕਿੱਥੇ? ਇੱਥੇ ਪਾਉਣੇ ਆ? ਆ ਲਾ ਦੇਣੇ ਆ, ਲਾ ਦੇਣੇ ਆ, ਜਿਹੜੀ ਬਾਵਾਂ ਲਾ ਦੇ ਮਾਂ ਚੱਕ। ਹੂੰ ਹੂੰ ਮੇਰਾ ਸੋਹਣਾ ਪੁੱਤ ਆ, ਮੇਰਾ ਸੋਹਣਾ ਪੁੱਤ ਆ ਪੰਡਤ।
ਨਹਾਉਣੇ ਆਪਾਂ, ਨਹਾਉਣੇ। ਇਹਨੇ ਨਹਾ ਲਿਆ ਕਿ ਨਹਾਉਣਾ? ਇਹ ਨਹਾਤਾ ਵਾ? ਨਹਾ ਤਾਂ ਲਿਆ ਤੂੰ, ਸੋਹਣੇ ਕੱਪੜੇ ਪਵਾ ਦਿੰਦੇ ਆ। ਇਹਦੇ ਕੱਪੜੇ ਉਹਨਾਂ ਨੇ ਤਾਂ ਨਹੀਂ ਪਵਾਏ ਵੀ ਇਹਨੇ ਗੰਦੇ ਕਰ ਲੈਣੇ ਜਦ ਨੂੰ ਪਹਿਲਾਂ ਹੀ, ਵੀ ਮਗਰੋਂ ਪਾਉਣੇ ਆ। ਤੇ ਹੁਣ ਇਹਨੂੰ ਆਇਆ ਵੀ ਮੇਰੇ ਕੱਪੜੇ, ਇਹਨੇ ਹਰ ਵਾਰ ਇਹਦਾ ਆਹੀ ਰੌਲਾ ਹੁੰਦਾ ਵੀ ਮੇਰੇ ਕੱਪੜੇ ਪਵਾਓ। ਸਤਿ ਸ੍ਰੀ ਅਕਾਲ ਬਈ, ਕਿਵੇਂ ਆ ਗੁਰ- ਗੁਰਪ੍ਰੀਤ? ਠੀਕ ਹੈ ਵੀਰੇ? ਗੁਰਪ੍ਰੀਤ, ਕਿੰਨੀਆਂ ਦੀਵਾਲੀਆਂ ਹੋ ਗਈਆਂ ਸੀ ਅੰਦਰ ਬੈਠੇ ਨੂੰ?
ਮੇਰੇ ਦੋ ਹੋ ਗਈਆਂ ਜੀ,
ਦੋ ਦੀਵਾਲੀਆਂ। ਗੁਰਪ੍ਰੀਤ ਵੀਰੇ ਨੇ ਦੋ ਦੀਵਾਲੀਆਂ, ਚੂਲਾ ਟੁੱਟ ਗਿਆ ਸੀ ਬਾਈ ਦਾ। ਸਿਰਫ ਗੱਲ ਉਹੀ ਬਿਮਾਰੀ ਗਰੀਬੀ ਸੀ ਸਭ ਤੋਂ ਵੱਡੀ। ਜੇ ਇਹਦੇ ਕੋਲੇ ਵੀ ਚਾਰ ਪੈਸੇ ਹੁੰਦੇ, ਇਹ ਵੀ ਐ ਉੱਥੇ ਕਮਰੇ 'ਚ ਨਾ ਪਿਆ ਰਹਿੰਦਾ ਆਪਦੇ ਪੁੱਤ ਨਾਲ ਵਿਚਾਰਾ, ਤੇ ਰੋਟੀ ਤੋਂ ਵੀ ਔਖਾ ਸੀਗਾ। ਪਰ ਅੱਜ ਵਾਹਿਗੁਰੂ ਦੀ ਮਿਹਰ ਨਾਲ ਬਾਈ ਪੈਰਾਂ ਤੇ ਹੋ ਗਿਆ, ਚੂਲਾ ਵੀ ਪੈ ਗਿਆ ਤੇ ਆਪਣੇ ਪੈਰਾਂ ਸਿਰ ਵੀ ਹੋ ਗਿਆ। ਟੀਬੀ ਦੀ ਬਿਮਾਰੀ ਸੀ ਇਹਨੂੰ ਵੀ, ਇਹਦੇ ਬੇਟੇ ਨੂੰ ਵੀ, ਉਹ ਵੀ ਠੀਕ ਆ ਹੁਣ। ਤੇ ਸੱਚੇ ਪਾਤਸ਼ਾਹ ਮਿਹਰ ਕਰੇ, ਇਹਨੂੰ ਤੰਦਰੁਸਤੀ ਬਖਸ਼ੇ। ਤੇ ਇਹਨੇ ਬੜਾ ਦੁੱਖ ਝੱਲਿਆ ਬਾਈ, ਦੁੱਖ ਤਕਲੀਫ ਬਹੁਤ ਝੱਲੀ ਹੈ। ਇਦਾਂ ਹੀ ਆ ਬਾਈ ਬੈਠੇ ਨੇ ਪਿੱਛੇ। ਹਾਂ ਪਿਆਰੇ, ਆ ਜਾ ਇਧਰ ਨੂੰ ਹੋ ਜਾ। ਸ਼ੋਕ ਬਾਈ ਦੇ ਪੱਗ ਬਣਾਈ ਜਾ ਕੇ, ਮੜੀ ਪੱਗ ਬਣਾ ਲਾ, ਫਿਰ ਗੱਲ ਕਰਦੇ। ਸ਼ੋਕ ਬਾਈ, ਭੁਪਿੰਦਰਾ ਕਿਵੇਂ ਆ? ਕਿੰਨੇ ਸੱਤ ਕਿੰਨੇ ਹੋ ਗਏ ਸੀ ਬਾਈ ਸਾਲ?
ਦਸ ਸਾਲ।
ਦਸ ਸਾਲ ਹੋ ਗਏ। ਇਦਾਂ ਹੀ ਨਿਕਲਦੀਆਂ ਦੀਵਾਲੀਆਂ ਬਾਈ ਦੇ ਸਿਰ ਤੇ ਜਟਾਵਾਂ, ਕੱਪੜੇ ਗੰਦੇ, ਕਮਰੇ 'ਚ ਪਿਆ, ਨਹਾਉਣਾ ਨਹੀਂ, ਧੋਣਾ ਨਹੀਂ, ਮੈਂਟਲੀ ਅਪਸੈਟ ਹੋ ਗਿਆ। ਲੋਕਾਂ ਦੇ ਘਰਾਂ ਦੇ ਵਿੱਚ ਇੱਟਾਂ ਰੋੜੇ ਮਾਰਨੇ, ਲੋਕਾਂ ਦਾ ਸਮਾਨ ਚੱਕ ਕੇ ਲੈ ਆਉਣਾ। ਆ ਪਰਸੋਂ ਲੈ ਕੇ ਆਏ ਹੈਬੋਵਾਲ ਤੋਂ ਬਾਈ ਨੂੰ, ਅੱਜ ਹੀ ਕਾਫੀ ਫਰਕ ਆ ਹਨਾ ਹੁਣ। ਭੁਪਿੰਦਰ ਨੂੰ ਵੀ ਇਸ਼ਨਾਨ ਕਰਵਾ ਦਿਓ ਪਹਿਲਾਂ।